ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection Boutique Karnal ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਤੇ ਮੈਂ ਅੱਜ ਫਿਰ ਤੁਹਾਡੇ ਵਾਸਤੇ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਅੱਜ ਦੀ ਕਲੈਕਸ਼ਨ ਦੇ ਵਿੱਚ ਤੁਸੀਂ ਵੇਖ ਕੇ ਕਹੋਗੇ ਕਲੈਕਸ਼ਨ ਕੀ ਲੈ ਕੇ ਆਈ ਏ। ਅੱਜ ਦੀ ਕਲੈਕਸ਼ਨ ਦੇ ਵਿੱਚ ਕੋਈ ਵਰਕ ਨਹੀਂ, ਕੋਈ ਪ੍ਰਿੰਟ ਨਹੀਂ। ਮੈਂ ਨਾ ਪਲੇਨ ਫੈਬਰਿਕ ਮੰਗਵਾਇਆ ਸੀ, ਜਿਵੇਂ ਆਪਾਂ ਪਹਿਲਾਂ ਵੀ ਪਲੇਨ ਫੈਬਰਿਕ ਮੰਗਵਾ ਕੇ ਤੇ ਆਪਣੀ ਡਿਜ਼ਾਈਨਿੰਗ ਕਰਵਾਉਂਦੇ ਆ। ਜਿਵੇਂ ਮੈਂ ਪਾਇਆ, ਮੇਰਾ ਪੁਰਾਣਾ ਹੋ ਗਿਆ ਸੂਟ, ਪਿਛਲੇ ਸਾਲ ਦਾ। ਇਹ ਪਿਛਲੇ ਸਾਲ ਆਪਾਂ ਵਾਟਰ ਪ੍ਰਿੰਟ ਦੇ ਸੂਟ ਰੈਡੀ ਕਰਵਾਏ ਸਨ। ਪਿਓਰ ਚੰਦੇਰੀ ਕਾਟਨ, ਮਲ ਚੰਦੇਰੀ ਕਾਟਨ ਹੈ। ਤੇ ਇਸ ਵਾਰੀ ਆਪਾਂ ਖਾਦੀ ਕਾਟਨ ਦਾ ਫੈਬਰਿਕ ਹੈ ਤੇ ਨਾਲ ਆਪਾਂ ਪਿਓਰ ਵਿਸਕੋਸ ਕੋਟਾ ਚੈੱਕ ਦੇ ਦੁਪੱਟੇ ਰੱਖਾਂਗੇ। ਤੇ ਮੈਂ ਤੁਹਾਨੂੰ ਇਹਨਾਂ ਦੇ ਕਲਰ ਤੇ ਫੈਬਰਿਕ ਦੀ ਕੁਆਲਿਟੀ ਚੈੱਕ ਕਰਵਾ ਰਹੀ ਹਾਂ। ਤੇ ਜਿਵੇਂ ਹੀ ਫੇਰ ਆਪਾਂ ਇਹਨਾਂ ਤੇ ਡਿਜ਼ਾਈਨਿੰਗ ਕਰਵਾਵਾਂਗੇ, ਦੁਪੱਟਿਆਂ ਤੇ ਕਰਵਾਵਾਂਗੇ, ਸੂਟਾਂ ਤੇ ਕਰਵਾਵਾਂਗੇ, ਤੇ ਮੈਂ ਤੁਹਾਨੂੰ ਫੇਰ ਵੀਡੀਓ ਚੈੱਕ ਕਰਵਾਵਾਂਗੀ। ਤੇ ਇਹ ਸੂਟ ਤੁਸੀਂ ਐਵੇਂ ਵੇਖੋਗੇ ਤੇ ਫਿਰ ਜਦੋਂ ਇਹਨਾਂ ਦੀ ਡਿਜ਼ਾਈਨਿੰਗ ਹੋਇਆਂ ਦੀ ਵੇਖੋਗੇ ਤੇ ਫਿਰ ਤੁਹਾਨੂੰ ਆਪਣੇ ਆਪ ਇੱਕ ਆਈਡੀਆ ਲੱਗੇਗਾ ਕਿ ਪਲੇਨ ਸੂਟ ਬਿਲਕੁਲ ਬਿਲਕੁਲ ਉਹਦੇ ਕਲਰ ਤੇ ਆਪਾਂ ਨਹੀਂ ਜਾ ਸਕਦੇ, ਬਿਲਕੁਲ ਉਹਦੀ ਲੁੱਕ ਆਪਾਂ ਨੂੰ ਡਲ ਜਿਹੀ ਵਿਖਦੀ ਏ। ਤੇ ਜਿਵੇਂ ਹੀ ਆਪਾਂ ਡਿਜ਼ਾਈਨਿੰਗ ਕਰਵਾਉਂਦੇ ਆ, ਉਹਦੇ ਤੇ ਵਰਕ ਕਰਵਾ ਲੈਂਦੇ ਆ, ਪ੍ਰਿੰਟਿੰਗ ਕਰਵਾ ਲੈਂਦੇ ਆ, ਤੇ ਉਹ ਸੂਟ ਫਿਰ ਬਹੁਤ ਸੋਹਣਾ ਬਣ ਜਾਂਦਾ ਹੈ। ਤੇ ਮੈਂ ਬਹੁਤ ਕੋਸ਼ਿਸ਼ ਕਰਨੀ ਆ ਕਿ ਆਪਾਂ ਆਪਣੇ ਬੁਟੀਕ ਤੋਂ ਆਪਣੀ ਹੀ ਡਿਜ਼ਾਈਨਿੰਗ ਕਰਵਾਈਏ। ਤੇ ਮੈਂ ਇਹ ਨਹੀਂ ਕਹਿ ਸਕਦੀ ਕਿ ਆਪਾਂ ਕਿਸੇ ਦੀ ਕਾਪੀ ਨਹੀਂ ਕਰ ਸਕਦੇ, ਕਿਉਂਕਿ ਕਾਪੀ ਵਾਲੀ ਗੱਲ ਜਿਵੇਂ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸਾਰੇ ਹੀ ਵਰਕ, ਸਾਰੀਆਂ ਡਿਜ਼ਾਈਨਿੰਗਾਂ ਕਿਤੇ ਨਾ ਕਿਤੇ ਤੇ ਮੈਚ ਹੋ ਹੀ ਜਾਂਦੀਆਂ ਨੇ। ਤੇ ਜੇ ਕੋਈ ਭੈਣ ਆਪਣਾ ਡਿਜ਼ਾਈਨ ਆਪਾਂ ਨੂੰ ਦਿੰਦੀ ਕਿਸੇ ਬੁਟੀਕ ਦਾ, ਜਾਂ ਕੋਈ ਆਪਾਂ ਉਵੇਂ ਆਪਣੇ ਆਪਾਂ ਮਾਈਂਡ 'ਚ ਰੱਖਿਆ ਹੁੰਦਾ ਕਿ ਆਹ ਵਾਲੀ ਆਪਾਂ ਡਿਜ਼ਾਈਨਿੰਗ ਕਰਵਾਉਣੀ ਹੈ, ਤੇ ਆਪਾਂ ਉਹ ਕਰਕੇ ਦਿੰਦੇ ਹਾਂ ਜੀ। ਤੇ ਲਓ ਜੀ, ਮੈਂ ਤੁਹਾਡਾ ਟਾਈਮ ਨਾ ਵੇਸਟ ਕਰਾਂ ਤੇ ਅੱਜ ਮੈਂ ਤੁਹਾਨੂੰ ਪਲੇਨ ਸੂਟ ਤੇ ਨਾਲ ਦੁਪੱਟਿਆਂ ਦੇ ਕਲਰ ਚੈੱਕ ਕਰਵਾਵਾਂਗੀ। ਇਹ ਆਪਣੀ ਛੋਟੀ ਜਿਹੀ ਵੀਡੀਓ ਹੈ ਜੀ। ਤੇ ਜਿਵੇਂ ਮੈਂ ਤੁਹਾਨੂੰ ਵਿਖਾਨੀ ਆ ਕਿ ਆ ਪਿਓਰ ਕਾਟਨ ਵਧੀਆ ਵਾਲਾ ਫੈਬਰਿਕ ਆਪਾਂ ਲਿਆਂਦਾ ਹੈ, ਐਸ ਕੇ ਬ੍ਰਾਂਡ ਦਾ ਫੈਬਰਿਕ ਹੈ ਤੇ ਇਹਦੇ ਵਿੱਚ ਸੈਲਫ ਪ੍ਰਿੰਟ ਜਿਹੀ ਬਣੀ ਹੋਈ ਹੈ। ਤੇ ਇਹਦਾ ਇਹ ਦੂਸਰਾ ਕਲਰ, ਇਹ ਬਰੀਕ ਲਾਈਨਾਂ, ਥੋੜ੍ਹੀ ਥੋੜ੍ਹੀ ਵਾਈਟਨੈਸ ਵਿੱਚ ਬਰੀਕ ਲਾਈਨਾਂ ਨੇ। ਤੇ ਵਧੀਆ ਆਪਾਂ ਐਸ ਕੇ ਬ੍ਰਾਂਡ ਦਾ ਫੈਬਰਿਕ। ਮੈਂ ਤੁਹਾਨੂੰ ਇਹਦੀ ਚੈੱਕ ਕਰਵਾਨੀ ਆ, ਕਿਤੇ ਨਾ ਕਿਤੇ ਸਟੈਂਪ ਹੋਏਗੀ, ਕਿਉਂਕਿ ਸਟੈਂਪ ਥੋੜ੍ਹੀ ਆ ਵੇਖੋ ਦੂਰ ਦੂਰ ਹੁੰਦੀ ਏ। ਤੇ ਇੱਕ ਦੋ ਕਲਰ ਹੋ ਗਏ ਤੇ ਇਹ ਹੋ ਗਿਆ ਜੀ ਤੀਜਾ ਕਲਰ। ਤੇ ਇਹਦੇ ਨਾਲ ਦਾ ਇੱਕ ਹੋਰ ਕਲਰ ਹੈ, ਉਹ ਮੈਂ ਤੁਹਾਨੂੰ ਸੇਮ ਸੇਮ ਕਲਰ ਦੇ ਚੈੱਕ ਕਰਵਾਨੀ ਆ ਨਾ। ਇੱਕ ਕਲਰ ਦੇ ਵਿੱਚ ਜਿਵੇਂ ਇੱਕ ਡਿਜ਼ਾਈਨ ਦੇ ਵਿੱਚ, ਸੌਰੀ, ਤਿੰਨ ਤਿੰਨ ਸੂਟ ਨੇ ਜਾਂ ਚਾਰ ਨੇ ਜਾਂ ਤਿੰਨ ਨੇ, ਤੇ ਉਹਨਾਂ ਦੀ ਮੈਂ ਤੁਹਾਨੂੰ ਡਿਜ਼ਾਈਨਿੰਗ ਕਰਵਾਨੀ ਆ। ਕਨੀ इसका दूसरा कलर कहाँ है? वो पड़ा आपके पीछे।
ਉਹ ਆਪਕੇ ਪਿੱਛੇ ਪੜਾ ਡਬਲ। ਹਾਂਜੀ, ਲਓ ਜੀ, ਮੇਰੀ ਕੁੜੀ ਹਿੰਦੀ ਬੋਲਦੀ ਤੇ ਫਿਰ ਮੈਨੂੰ ਵੀ ਹਿੰਦੀ ਬੋਲਣੀ ਪੈਂਦੀ ਏ। ਤੇ ਆਹ ਏ ਜੀ ਚੌਥਾ ਕਲਰ ਇਹਦਾ। ਇਹ ਚਾਰ ਕਲਰ ਨੇ ਇਹਨਾਂ ਦੇ ਨਾਲ ਦੇ ਦੁਪੱਟੇ। ਹੁਣ ਆਪਾਂ ਡਿਜ਼ਾਈਨ ਸਿਲੈਕਟ ਕਰਾਂਗੇ, ਫਿਰ ਵੇਖਾਂਗੇ ਇਹਨਾਂ ਦੇ ਨਾਲ ਦੁਪੱਟੇ ਆਪਾਂ ਸਿੰਗਲ ਕਲਰ ਦੇ ਰੱਖਦੇ ਹਾਂ ਜਾਂ ਡਬਲ ਕਰਨੇ ਆ ਜਾਂ ਵਰਕ ਕਰਵਾਉਂਦੇ ਹਾਂ। ਠੀਕ ਹੈ ਜੀ, ਅਜੇ ਮੈਂ ਤੁਹਾਨੂੰ ਸੂਟਾਂ ਦੇ ਕਲਰ ਹੀ ਚੈੱਕ ਕਰਵਾ ਰਹੀ ਹਾਂ। ਤੇ ਤੁਸੀਂ ਇਹਨਾਂ ਦੇ ਵਿੱਚੋਂ ਜੇ ਕੋਈ ਸੂਟ ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਦੇ ਕੇ ਜਾਂ ਆਪਣਾ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਕਰਵਾ ਸਕਦੇ ਹੋ ਜੀ। ਤੇ ਲਓ ਜੀ, ਨੈਕਸਟ ਪ੍ਰਿੰਟਿੰਗ ਮੈਂ ਤੁਹਾਨੂੰ ਵਿਖਾਨੀ ਆ। ਵੀ ਬਹੁਤ ਸੋਹਣਾ ਫੈਬਰਿਕ ਵੀ ਬਹੁਤ ਸੋਹਣਾ ਹੈ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਸਾਰੇ ਲਾਈਟ ਚਾਰਟ ਹੈ, ਜਿਵੇਂ ਇੰਗਲਿਸ਼ ਕਲਰ ਗਰਮੀ ਦੇ ਵਿੱਚ ਹੀ ਚੰਗੇ ਲੱਗਦੇ ਨੇ, ਇਸ ਕਰਕੇ ਆਪਾਂ ਇੰਗਲਿਸ਼ ਕਲਰ ਹੀ ਰੱਖੇ ਨੇ। ਤੇ ਲਓ ਜੀ, ਇਹ ਪਹਿਲਾ ਕਲਰ ਆ ਗਿਆ ਇਹਦਾ, ਇਹਦਾ ਦੂਸਰਾ ਕਲਰ ਆ ਗਿਆ। ਠੀਕ ਹੈ ਜੀ, ਤੇ ਇਹ ਇਹਦਾ ਤੀਸਰਾ ਕਲਰ ਆ ਗਿਆ। ਦੇਖੋ ਡਿਜ਼ਾਈਨਿੰਗ ਕਿੰਨੀ ਸੋਹਣੀ ਹੈ। ਤੇ ਐਸ ਕੇ ਐਸ ਕੇ ਦਾ ਬ੍ਰਾਂਡ ਹੈ, ਮੈਂ ਪਹਿਲਾਂ ਵੀ ਤੁਹਾਨੂੰ ਚੈੱਕ ਕਰਵਾਇਆ। ਸਾਰਾ ਫੈਬਰਿਕ ਆਪਾਂ ਬ੍ਰਾਂਡ ਵਾਈਜ਼ ਹੀ ਲਾਉਂਦੇ ਹਾਂ, ਕਿਉਂਕਿ ਆਪਾਂ ਵਰਕ ਉੱਤੇ ਇੰਨਾ ਹੈਵੀ ਕਰਵਾਉਣਾ ਹੈ ਤੇ ਹਲਕੀ ਕੁਆਲਿਟੀ ਦਾ ਆਪਾਂ ਫੈਬਰਿਕ ਲਾ ਕੇ ਤੇ ਜਿਹੜੇ ਫਿਰ ਆਪਣੇ ਵਰਕ ਦੇ ਪੈਸੇ ਹੁੰਦੇ ਨੇ ਉਹੀ ਵੇਸਟ ਜਾਂਦੇ ਨੇ। ਤੇ ਮੈਂ ਤੁਹਾਨੂੰ ਦੁਪੱਟਾ ਚੈੱਕ ਕਰਵਾਨੀ ਹਾਂ। ਕੋਟਾ ਚੈੱਕ ਦੇ ਵਿੱਚ ਦੁਪੱਟੇ ਤੁਸੀਂ ਬਹੁਤ ਵੇਖੇ ਹੋਣੇ ਨੇ, ਜੋ ਢਾਈ ਤਿੰਨ ਸੌ ਦਾ ਦੁਪੱਟੇ ਹੁੰਦੇ ਨੇ। ਉਹ ਇੱਕ ਮਤਲਬ ਇੱਕ ਉਹਨੂੰ ਕਹੀਏ ਕਿ ਥੋੜ੍ਹਾ ਸਭ ਤੋਂ ਪਿੱਛੇ ਵਾਲਾ ਦੁਪੱਟਾ ਹੁੰਦਾ ਹੈ। ਜਿਵੇਂ ਆਮ ਕੋਟਨ ਦੇ ਸੂਟਾਂ ਨਾਲ ਆਪਾਂ ਉਹਨਾਂ ਨੂੰ ਡਾਈ ਕਰਵਾ ਲੈਂਦੇ ਹਾਂ, ਮਸੀਨ ਮਸਲੀਨ ਦਾ ਕਰਵਾ ਲੈਂਦੇ ਹਾਂ। ਇਹ ਵਿਸਕੋਸ ਦਾ ਪਿਓਰ ਕੋਟਾ ਚੈੱਕ ਦਾ ਫੈਬਰਿਕ ਹੈ। ਬਿਲਕੁਲ ਦੇਖੋ ਕਿੰਨਾ ਇਹ ਬਹੁਤ ਹੀ ਸੌਫਟ ਹੈ। ਤੇ ਇਹਨਾਂ ਦੇ ਉੱਤੇ ਫਿਰ ਆਪਾਂ ਉਹੀ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਡਿਜ਼ਾਈਨਿੰਗ ਦੇ ਹਿਸਾਬ ਨਾਲ ਹੀ ਆਪਾਂ ਇਹਨਾਂ ਨੂੰ ਕਲਰ ਕਰਵਾਵਾਂਗੇ ਜਾਂ ਇਹਨਾਂ ਤੇ ਡਿਜ਼ਾਈਨਿੰਗ ਕਰਵਾਵਾਂਗੇ। ਤੇ ਇਹ ਵਾਲੇ ਆਪਾਂ ਇਹਨਾਂ ਸੂਟਾਂ ਦੇ ਨਾਲ ਦੁਪੱਟੇ ਫਿਲਹਾਲ ਅਜੇ ਵਾਈਟ ਨੇ, ਤੇ ਜੋ ਵੀ ਡਿਜ਼ਾਈਨਿੰਗ ਹੋਏਗੀ ਉਹਦੇ ਅਕੋਰਡਿੰਗ ਫਿਰ ਆਪਾਂ ਇਹਨਾਂ ਤੇ ਕਲਰ ਪੇਂਟ ਦਿਆਂਗੇ ਜੀ। ਤੇ ਲਓ ਜੀ, ਇਹ ਮੈਂ ਤੁਹਾਨੂੰ ਕਲਰ ਚੈੱਕ ਕਰਵਾਤੇ। ਤੇ ਹਾਂਜੀ, ਨੈਕਸਟ ਤੁਹਾਨੂੰ ਬਿਲਕੁਲ ਹੀ ਪਲੇਨ ਜਿਹਾ ਫੈਬਰਿਕ ਲੱਗੇਗਾ। ਦੇਖੋ, ਇਹ ਆਪਾਂ ਆਫ ਵਾਈਟ ਤੇ ਇਹ ਵਾਲਾ ਕੰਟਰਾਸਟ ਕੀਤਾ ਹੈ। ਹੁਣ ਆਪਾਂ ਦੇਖਾਂਗੇ ਅਜੇ ਕਿ ਆਪਾਂ ਬਾਟਮ ਕਿਹੜੀ ਬਣਾਉਂਦੇ ਆ ਤੇ ਸ਼ਰਟ ਕਿਹੜੀ ਬਣਾਉਂਦੇ ਆ। ਜੋ ਵੀ ਡਿਜ਼ਾਈਨਿੰਗ ਮਾਈਂਡ 'ਚ ਆਏਗੀ ਫਿਰ ਉਸੇ ਤਰ੍ਹਾਂ ਆਪਾਂ ਡਿਜ਼ਾਈਨ ਕਰਾਂਗੇ। ਤੇ ਇਹ ਦੇਖੋ, ਸੇਮ ਆਪਾਂ ਵਧੀਆ ਕੁਆਲਿਟੀ ਦਾ ਫੈਬਰਿਕ ਲਾਇਆ ਹੋਇਆ ਹੈ ਐਸਕੇ ਦਾ। ਤੇ ਇਹ ਖਾਦੀ ਕੋਟਨ ਹੈ, ਉਹ ਚੁੱਭਣ ਵਾਲੀ ਕੋਟਨ ਨਹੀਂ ਹੈਗੀ ਜਿਹੜੀ ਕਿ ਆਪਾਂ ਕਈ ਵਾਰੀ ਖਾਦੀ ਕੋਟਨ ਪਾਉਂਦੇ ਹਾਂ ਨਾ, ਥੋੜ੍ਹੀ ਰਫ ਜਿਹੀ ਹੁੰਦੀ ਹੈ, ਆਪਣੀ ਸਕਿਨ ਨੂੰ ਖਾਂਦੀ ਹੈ। ਤੇ ਇਹ ਬਹੁਤ ਹੀ ਸੌਫਟ ਜਿਹਾ ਫੈਬਰਿਕ ਹੈ ਬਿਲਕੁਲ। ਤੇ ਫਿਰ ਟਰਾਂਸਪੇਰੈਂਟ ਨਹੀਂ ਹੈਗਾ, ਆਪਾਂ ਨੂੰ ਲਾਈਨਿੰਗ ਲਵਾਉਣ ਦੀ ਕੋਈ ਨੀਡ ਨਹੀਂ ਰਹਿ ਗਈ। ਆਪਣੀ ਚੁਆਇਸ ਮੁਤਾਬਕ ਆਪਾਂ ਜੇ ਕੋਟਨ ਦੀ ਲਾਈਨਿੰਗ ਲਾਉਣਾ ਚਾਹੀਏ ਗ੍ਰੇਸ ਵਾਸਤੇ ਤੇ ਲਾ ਸਕਾਂਗੇ। ਤੇ ਇਹਦੇ ਵਿੱਚ ਦੋ ਕਲਰ ਰੈਡੀ ਹੋਣਗੇ ਜੀ। ਲਓ ਜੀ ਦੇਖੋ, ਦੂਜਾ ਕਲਰ ਐਵੇਂ ਰਹੇਗਾ ਜੀ।
ਤੇ ਇਹਨਾਂ ਦੇ ਨਾਲ ਵੀ ਆਪਾਂ ਆਹ ਵਾਲੇ ਦੁਪੱਟੇ ਰੱਖਾਂਗੇ। ਦੁਪੱਟਿਆਂ ਦੇ ਉੱਤੇ ਡਿਜ਼ਾਈਨਿੰਗ ਮੈਂ ਤੁਹਾਨੂੰ ਦੱਸਿਆ ਕਿ ਹੋਵੇਗੀ ਤੇ ਫਿਰ ਆਪਾਂ ਨੂੰ ਇਹਦੀ ਪ੍ਰੋਪਰ ਲੁੱਕ ਆਪਾਂ ਨੂੰ ਸੂਟਾਂ ਦੀ ਫਿਰ ਵੇਖਣ ਨੂੰ ਮਿਲੇਗੀ। ਤੇ ਮੈਂ ਜਿਵੇਂ ਹੀ ਸੂਟ ਰੈਡੀ ਹੋਣਗੇ, ਮੈਂ ਤੁਹਾਡੇ ਨਾਲ ਫਿਰ ਵੀਡੀਓ ਸ਼ੇਅਰ ਕਰਾਂਗੀ। ਤੇ ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਇਸੇ ਤਰ੍ਹਾਂ ਹੀ ਕੋਈ ਸੂਟ ਦਾ ਕਲਰ ਪਸੰਦ ਹੈ, ਤੁਸੀਂ ਆਪਣਾ ਡਿਜ਼ਾਈਨ ਦੇ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਬੁਟੀਕ ਦਾ ਵੇਖਿਆ ਤੁਹਾਨੂੰ ਡਿਜ਼ਾਈਨ ਚੰਗਾ ਲੱਗਦਾ, ਤੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਕੇ ਇਹ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੇ ਸੂਟ ਆਪਾਂ ਵਰਕ ਕਰਕੇ ਹੀ ਦਿਆਂਗੇ, ਸਟਿਚਿੰਗ ਕਰਕੇ ਦਿਆਂਗੇ, ਕਿਉਂਕਿ ਲਿਮਟਿਡ ਜਿਹਾ ਸਟਾਕ ਆਇਆ ਤੇ ਆਪਾਂ ਇਹ ਸਿੰਗਲ ਸੂਟ ਨਹੀਂ ਭੇਜ ਸਕਦੇ, ਇਹਦੇ ਲਈ ਸੌਰੀ। ਤੇ ਠੀਕ ਹੈ ਜੀ, ਛੋਟੀ ਜਿਹੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੇ ਜੇ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੋਵੇ, ਤੁਸਾਂ ਕੋਈ ਇਹਨਾਂ ਸੂਟਾਂ ਦੀ ਡਿਟੇਲ ਲੈਣੀ ਹੋਵੇ, ਤੁਸਾਂ ਕੋਈ ਆਪਣਾ ਆਰਡਰ ਦੇਣਾ ਹੋਵੇ, ਤੇ ਤੁਸੀਂ ਮੇਰਾ WhatsApp ਤੇ ਚੱਲਦਾ ਨੰਬਰ ਹੈ ਜੀ ਨੌਂ ਪੰਜ ਪੰਜ ਸੱਤ ਦੋ ਛੇ ਸੱਤ ਜ਼ੀਰੋ ਜ਼ੀਰੋ ਸੱਤ ਹੈ ਜੀ। ਤੇ ਇਸ ਤੇ WhatsApp ਕਾਲ ਕਰਕੇ ਜਾਂ ਮੈਸੇਜ ਕਰਕੇ ਮੇਰੇ ਤੋਂ ਇਹਨਾਂ ਸੂਟਾਂ ਦੀ ਡਿਟੇਲ ਲੈ ਸਕਦੇ ਹੋ। ਤੇ ਮੇਰੀ ਹਰ ਰੋਜ਼ ਤਰ੍ਹਾਂ ਰਿਕੁਐਸਟ ਹੈ ਜੀ, ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਫਿਰ ਇਹ ਅੱਜ ਛੋਟੀ ਜਿਹੀ ਵੀਡੀਓ ਆਪਾਂ ਬਣਾਈ ਹੈ ਪਲੇਨ ਫੈਬਰਿਕ ਦੀ, ਤੇ ਨੈਕਸਟ ਵੀਡੀਓ ਲੈ ਕੇ ਆਪਾਂ ਤੁਹਾਡੇ ਨਾਲ ਫਿਰ ਰੂਬਰੂ ਹੁੰਨੇ ਆ। ਅੱਜ ਦੇ ਲਈ ਇੰਨਾ ਹੀ, ਸਤਿ ਸ੍ਰੀ ਅਕਾਲ ਜੀ।